ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਬੰਨ। ਹੀਰੇ ਰਤਨ ਲਬੰਨ, ਹੀਰੇ ਰਤਨ ਲਬੰਨ। ਹੀਰੇ ਰਤਨ ਲਬੰਨ, ਹੀਰੇ ਰਤਨ ਲਬੰਨ। ਗੁਰ ਸਾਧੂ ਸੰਗਤ ਮਿਲੈ, ਹੀਰੇ
ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ।
ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ।
ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ।
ਪਰਨਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੋ ਕਾਲੰਗ ਪਰਨਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸੱਦ ਬੁਲਾਇਆ ਰਾਜੇ ਅਵਕੇਕ ਨੂੰ, ਇੰਦਰ ਸੱਦ ਬੁਲਾਇਆ ਰਾਜੇ ਅਵਕੇਕ ਨੂੰ। ਸਿਰ ਪਰ ਛਤਰ ਭਰਾਇਆ ਰਾਜੇ ਇੰਦਰ ਦੇ, ਸਿਰ ਪਰ ਛਤਰ ਭਰਾਇਆ ਰਾਜੇ ਇੰਦਰ ਦੇ। 14 ਲੋਕਾਂ ਛਾਇਆ ਜਸ ਜਗ ਮਾਤ ਦਾ ਜੀ, 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨੇ ਗਾਇਆ ਜੀ, ਫੇਰ ਨ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਜੀ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨੇ ਗਾਇਆ ਜੀ, ਫੇਰ ਨ ਜੂਨੀ ਆਇਆ ਜਿਨੇ ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਗਾਇਆ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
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 ਦੇ ਘਰ ਦੇ ਵਿੱਚ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਗਿਆ, ਕਿਸ ਸੰਬੰਧ ਦੇ ਵਿੱਚ ਰੱਖਿਆ ਗਿਆ ਜੀ?
ਪਹਿਲਾਂ ਤਾਂ ਕੋਟ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਨ੍ਹਾਂ ਨੇ ਆਪਦਾ ਮੇਰੇ ਗ੍ਰਹਿ ਵਿਖੇ ਚਰਨ ਪਾ ਕੇ ਮੇਰੇ ਗ੍ਰਹਿ ਵਿਖੇ ਨੂੰ ਪਵਿੱਤਰ ਕੀਤਾ। ਮੈਂ ਆਪਦੇ ਪੋਤਰੇ ਦੇ ਖੁਸ਼ੀ ਦੇ ਵਿੱਚ, ਉਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਮਹਾਰਾਜ ਦਾ ਸਰੂਪ ਘਰ ਲੈ ਕੇ ਆਇਆ, ਕਿਉਂਕਿ ਮੈਂ ਆਪਦੇ ਪੋਤਰੇ ਦੇ ਖੁਸ਼ੀ ਦੇ ਵਿੱਚ, ਉਹਨੇ ਸੁਖਨਾ ਸੀ ਉਹ ਪੂਰੀ ਕਰਨ ਲਈ ਮੈਂ ਆਪਦੇ ਪੋਤਰੇ ਦੇ ਖੁਸ਼ੀ ਦੇ ਵਿੱਚ ਵੀ ਸਾਰੀ ਸੰਗਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਮਹਾਰਾਜ ਕਰਾਇਆ। ਮੈਂ ਲੱਖ ਲੱਖ ਵਧਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਣਾ, ਜਿਨ੍ਹਾਂ ਨੇ ਮੇਰੇ ਘਰ ਆਣ ਕੇ ਮੇਰੇ ਗ੍ਰਹਿ ਨੂੰ ਪਵਿੱਤਰ ਕੀਤਾ। ਤੇ ਸਾਰੀ ਸੰਗਤ ਦਾ, ਜਿੰਨੇ ਸੰਗਤ ਪਾਠੀ ਸਾਹਿਬਾਨ, ਜਿੰਨੀ ਹੋਰ ਸੰਗਤ ਆਈ, ਉਹਨਾਂ ਦਾ ਕੋਟ ਕੋਟ ਧੰਨਵਾਦ।
ਇਹ ਭੋਗ ਕਦਣ ਪਾਏ ਜਾਣੇ ਜੀ ਇਹਨਾਂ ਦੇ?
ਇਹ ਬੁੱਧਵਾਰ ਨੂੰ ਭੋਗ ਪਾਏ ਜਾਣਗੇ ਜੀ।
ਠੀਕ ਹੈ ਜੀ, ਧੰਨਵਾਦ।